ਮੇਰੀ ਗੱਲ ਧਿਆਨ ਦੇ ਨਾਲ ਇੱਕ ਸੁਣ ਲਾ ਤੂੰ ਵੀ। ਆ ਮੂੰਹ ਚੁੱਕ ਕੇ ਦੂਜੇ ਦਿਨ ਨਾ ਸਾਡੇ ਘਰ ਨਾ ਵੜਿਆ ਕਰ।
ਸੁਣਾ।
ਹੁਣ ਇਹ ਨਾ ਕਹੀਂ ਮੇਰਾ ਘਰ ਆ, ਮੇਰੇ ਪੇਕੇ ਆ।
ਸੋਨੀਆ, ਕਾਸ਼ਵੀ ਨੂੰ ਨਾਲ ਲੈ ਆਂਦੀ, ਉਹ ਵੀ ਦੋ ਦਿਨ ਨਾਨਕੇ ਲਾ ਜਾਂਦੀ।
ਮੰਮੀ, ਕਾਸ਼ਵੀ ਨੇ ਕੀ ਕਰਨਾ ਆ ਕੇ? ਉਹਦੇ ਸਕੂਲ ਦਾ ਕੰਮ ਇੰਨਾ ਪਿਆ ਹੋਇਆ।
ਲੋ ਤੇ ਬੈਗ ਚੁੱਕ ਕੇ ਇੱਧਰ ਲੈ ਆਂਦੀ।
ਨਹੀਂ, ਉਹਦੀ ਫਿਰ ਟਿਊਸ਼ਨ ਮਿਸ ਹੋ ਜਾਂਦੀ ਆ ਨਾ।
ਨਿੱਕੇ ਨਿੱਕੇ ਬੱਚਿਆਂ ਦੀ ਕਿਹੜੀਆਂ ਪੜ੍ਹਾਈਆਂ ਨੇ, ਜਿਹੜੀਆਂ ਇੰਨਾ ਹੀ ਕੰਮ ਉਹਨਾਂ ਨੂੰ ਮਿਲ ਗਿਆ ਹੋਇਆ ਵੀ ਨਾਨਕੇ ਛੁੱਟੀਆਂ ਦੇਣ, ਦੋ ਦਿਨ ਬੰਦਾ ਨਾਨਕੇ ਦਾਦਕੇ ਆ ਕੇ ਰਹਿ ਕੇ ਜਾਂਦਾ।
ਮੰਮੀ, ਇਹ ਨਾ ਗੱਲਾਂ ਤੁਸੀਂ ਸਾਰੀਆਂ ਛੱਡੋ। ਤੁਹਾਡੀ ਦੋਹਤਰੀ ਨੂੰ ਜਦੋਂ ਮੈਂ ਲਿਆਣਾ, ਮੈਂ ਲੈ ਹੀ ਆਣਾ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨ ਆਈ ਆ।
ਦੱਸ।
ਤੁਹਾਨੂੰ ਨਹੀਂ ਪਤਾ ਤੁਹਾਡੀ ਦੋਹਤਰੀ ਦਾ ਜਨਮ ਦਿਨ ਆਂਦਾ ਪਿਆ ਵੈ?
ਹਾਏ ਹਾਏ, ਇਹ ਵੀ ਦੱਸਣ ਦੀ ਲੋੜ ਹੈ? ਤੇ ਪਤਾ ਸਾਨੂੰ ਕੁੜੀ ਦੇ ਜਨਮ ਦਿਨ ਨੇ, ਦੱਸ ਨਾਨਕੇ ਭੁੱਲ ਜਾਣਗੇ? ਇੱਕ ਇੱਕ ਤੂੰ ਤੇ ਇੱਕ ਇੱਕ ਸਾਰਿਆਂ ਦੀ ਦੋਹਤੀ ਹੈ, ਇੱਕੋ ਹੀ ਤੇ ਹੈਗੀ ਉਹ ਉਹ ਤੇ ਇੱਕ ਹੈਗੀ ਤੂੰ।
ਠੀਕ ਹੈ ਤੁਹਾਡੀ ਗੱਲ। ਉਹਨੂੰ ਗਿਫਟ ਕੀ ਦੇਣਾ ਜੇ?
ਤੈਨੂੰ ਕਿਉਂ ਦੱਸੀਏ?
ਕਿਉਂ?
ਆਪਾਂ ਸਰਪ੍ਰਾਈਜ਼ ਦਿਆਂਗੇ।
ਸਰਪ੍ਰਾਈਜ਼ ਵਾਲੀ ਗੱਲ ਬਾਅਦ ਚ ਕਰਨਾ ਤੁਸੀਂ, ਸਰਪ੍ਰਾਈਜ਼ ਵੀ ਦੇਖਿਆ ਜਾਏਗਾ। ਉਹਨੂੰ ਸੋਨੇ ਦੀ ਚੀਜ਼ ਪਾਣੀ ਜੇ ਐਤਕੀ।
ਨਾ ਮੇਰੀ ਗੱਲ ਸੁਣ, ਅੱਗੇ ਅਸੀਂ ਉਹਨੂੰ ਚਾਂਦੀ ਦੀ ਪਾਉਂਦੇ ਆ।
ਅੱਗੇ ਦੀ ਗੱਲ ਤੁਸੀਂ ਛੱਡੋ। ਨਾਲੇ ਨਾ ਕਿਰਨ ਦੇ ਪੇਕਿਆਂ ਤੋਂ ਜਿਹੜੀ ਤੁਹਾਡੇ ਜਵਾਈ ਨੂੰ ਮੁੰਦਰੀ ਪਈ ਐ, ਉਹ ਮੁੰਦਰੀ ਨਹੀਂ ਹੈਗੀ, ਖਿਡੌਣਾ ਹੈ ਖਿਡੌਣਾ। ਤੁਹਾਡੇ ਜਵਾਈ ਦਾ ਪਤਾ ਕਿੰਨਾ ਮੂੰਹ ਬਣਿਆ ਉਸ ਦਿਨ ਦਾ? ਕਹਿੰਦੇ ਉਹ ਜੀ ਮੁੰਦਰੀ ਤੋਂ ਕੀ ਥੁੜਿਆ ਸੀ ਮੈਨੂੰ, ਇਹਨਾਂ ਤੇ ਮੈਨੂੰ ਖਿਡੌਣਾ ਹੀ ਫੜਾ ਦਿੰਦੀ।
ਮੇਰੀ ਗੱਲ ਸੁਣ, ਇਧਰੋਂ ਤੇ ਤੇਰੇ ਘਰ ਵਾਲੇ ਨੂੰ ਸੋਹਣੀ ਭਾਰੀ ਅੰਗੂਠੀ ਪਾਈ ਹੈ ਨਾ, ਹੁਣ ਕੀ ਕਰੀਏ? ਕਿਰਨ ਦੇ ਪੇਕਿਆਂ ਨੇ ਤੇ ਸਾਰਿਆਂ ਨੂੰ ਮਰੀਆਂ ਮਰੀਆਂ ਚੀਜ਼ਾਂ ਪਾਈਆਂ ਨੇ, ਪਤਲੀਆਂ ਪਤਲੀਆਂ ਤਾਰਾਂ ਕੰਨਾਂ 'ਚ ਪਾਉਣ ਵਾਲੇ ਪਾਏ ਨੇ, ਤੇ ਉਹਨਾਂ ਨੇ ਆਵੇ ਕੀ ਨਿੱਕੇ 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 ਮੇਂਗਣਾ ਜਿਹੀਆਂ ਪਾਤੀਆਂ ਉਹਨਾਂ ਨੇ, ਤੇ ਕੀ ਕਹਿ ਸਕਦੇ ਆ? ਇਸੇ ਕਰਕੇ ਉਹਦੀ ਭਾਰੀ ਅੰਗੂਠੀ ਇਧਰੋਂ ਬਣਵਾਈ ਸੀ।
ਮੰਮੀ ਨੂੰ ਉਹ ਗੱਲਾਂ ਤੁਸੀਂ ਛੱਡੋ, ਤੁਸੀਂ ਆਪਣੀ ਦੋਹਤਰੀ ਨੂੰ ਭਾਰੀ ਤੋਂ ਭਾਰੀ ਚੈਨੀ ਪਾਣੀ ਜੇ।
ਭਾਰੀ ਕਿੰਨੀ ਦੀ? ਉਹਨੂੰ ਐਡਾ ਹਾਰ ਪਾ ਦਈਏ?
ਉਹ ਮੈਨੂੰ ਨਹੀਂ ਪਤਾ, ਪਰ ਮੇਰਾ ਨੱਕ ਵਢਾਉਣ ਵਾਲਾ ਕੰਮ ਨਾ ਕਰਨਾ। ਅੱਗੇ ਮੂੰਹ ਬੜਾ ਸੁੱਜਾ ਪਿਆ ਜੇ ਸਾਰਿਆਂ ਦਾ।
ਨਾ ਮੈਨੂੰ ਇੱਕ ਇੱਕ ਗੱਲ ਮੇਰੀ ਸੁਣ ਸੋਨੀਆ, ਇੱਕ ਤੇ ਨਾ ਤੂੰ ਗੁੱਸਾ ਬੜਾ ਹੀ ਹੁਣ ਕਰਨ ਲੱਗ ਗਈ ਹੈ। ਮੇਰੇ ਮਾਵਾਂ ਨਾਲ ਨਾ ਧੀਆਂ ਛੱਤੀ ਦੁੱਖ ਸੁੱਖ ਬੋਲਦੀਆਂ ਨੇ, ਤੂੰ ਤੇ ਜਦੋਂ ਆਨੀ ਨਾ ਗੁੱਸੇ ਚ ਨਹੀਂ ਨਾ। ਵੇਸ ਮੇਰੀ ਗੱਲ ਸੁਣ, ਅੱਗੇ ਉਹਦਾ ਜਨਮ ਦਿਨ ਆਂਦਾ, ਤੇਰੀ ਦਾਦੀ ਕੱਲੀ ਮਾਨ ਨਹੀਂ ਉਹਨੂੰ ਚੀਜ਼ ਦੇਣ ਨੂੰ, ਤੇ ਸੁੱਖ ਨਾਲ ਤੇਰੀਆਂ ਤਾਈਆਂ, ਤੇਰੀਆਂ ਚਾਚੀਆਂ, ਉਹ ਤੇ ਕਿਸੇ ਗੱਲ ਦੀ ਕਸਰ ਹੀ ਨਹੀਂ ਛੱਡਦੀਆਂ।
ਹਾਂ। ਹੂੰ।
ਇੱਕ ਇੱਕ ਤੂੰ ਹੈਗੀ ਹੈ ਸਾਰਿਆਂ ਦੀ, ਉਹ ਚੀਜ਼ ਅੱਡ ਪੰਦੀ ਏ, ਉਹ ਅੱਡ ਪੰਦੀ, ਉਹ ਅੱਡ ਪੰਦੀ, ਇੱਕ ਚੀਜ਼ ਤੇ ਘਰ 'ਚ ਜਾਂਦੀ ਨਹੀਂ, ਦਸ ਚੀਜ਼ਾਂ ਜਾਂਦੀਆਂ ਤੇਰੀ ਧੀ।
ਪਰ ਮੰਮੀ, ਉਦੋਂ ਇਸ ਘਰ 'ਚ ਨਾ ਕਿਰਨ ਮਹਾਰਾਣੀ ਜੀ ਪਧਾਰੇ ਨਹੀਂ ਸੀ। ਹੁਣ ਜੋ ਕਹਿੰਦੇ ਨਾ ਗੋਲਡੀ, ਉਹੀ ਕਰਦਾ।
ਕੋਈ ਨਹੀਂ ਗੋਲਡੀ ਕਰਦਾ, ਵਿਚਾਰਾ ਕੀ ਕਰੇ, ਗੋਲਡੀ ਸਾਡੀ ਮੰਨੇਗਾ। ਕੋਈ ਨਹੀਂ, ਮੈਂ ਗੋਲਡੀ ਨਾਲ ਗੱਲ ਕਰੂੰਗੀ, ਤੂੰ ਫਿਕਰ ਨਾ ਕਰ। ਅਸੀਂ ਜਿਵੇਂ ਗੋਲਡੀ ਨੂੰ ਕਹਿਣਾ ਨਾ, ਗੋਲਡੀ ਨੇ ਉਵੇਂ ਹੀ ਕਰਨਾ।
ਕਿਰਨ ਦੀ ਕੀ ਜ਼ਰੂਰਤ?
ਫਿਰ ਤੁਹਾਡੀ ਜ਼ਿੰਮੇਵਾਰੀ ਜੇ, ਇਹ ਤੁਹਾਡੀ ਜ਼ਿੰਮੇਵਾਰੀ ਜੇ, ਮੈਂ ਤੁਹਾਨੂੰ ਕਹਿ ਤਾ ਜੇ।
ਹਾਏ, ਤੇ ਅੱਗੇ ਜ਼ਿੰਮੇਵਾਰੀ ਦੱਸ, ਅੱਗੇ ਤੂੰ ਇੰਝ ਪਈ ਕਹਿੰਦੀ ਹੈ ਜਿਵੇਂ ਅਸੀਂ ਕਦੀ ਤੇਰੀ ਧੀ ਨੂੰ ਕੁਝ ਦਿੱਤਾ ਹੀ ਕੋਈ ਨਹੀਂ। ਸਾਡੀ ਵੀ ਹੈ, ਸਾਡੀ ਪਹਿਲਾਂ, ਤੇਰੀ ਬਾਅਦ ਵਿੱਚ। ਸੋਹਣੀਆਂ ਚੀਜ਼ਾਂ ਲਿਆਵਾਂਗੇ, ਤੂੰ ਫਿਕਰ ਨਾ ਕਰ। ਵਧੀਆ, ਮੇਰੀ ਸੁਣ ਗੱਲ, ਮੈਂ ਤੇ ਇਹ ਸੋਚਦੀ ਵੀ ਸ਼ਾਇਦ ਕਿ ਸੋਹਣੀ ਚੀਜ਼ ਰਹਿਣ ਦਈਏ ਅਸੀਂ ਨਾ, ਐਤਕੀ ਉਹਨੂੰ ਸਾਰੇ ਪੈਸੇ ਇਕੱਠੇ ਕਰਕੇ ਨਾ ਅਸੀਂ ਉਹਦੀ ਇੱਕ ਐਫ ਡੀ ਕਰਾ ਦਈਏ।
ਤੁਹਾਡਾ ਐਫ ਡੀ ਦੇਣ ਤੇ ਮਨ ਹੈ ਨਾ?
ਆਓ।
ਐਫ ਡੀ ਫੇਰ ਦੇ ਦੇਣਾ, ਬੜੇ ਮੌਕੇ ਆਉਣਗੇ। ਪਰ ਐਤਕੀ ਮੰਮੀ ਮੇਰੀ ਧੀ ਨੂੰ ਨਾ ਸੋਨੇ ਦੀ ਇੰਨੀ ਭਾਰੀ ਚੈਨੀ ਪਾਣਾ ਕਿ ਸਾਰੇ ਰਿਸ਼ਤੇਦਾਰਾਂ ਦੀਆਂ ਨਾ ਅੱਖਾਂ ਪਾਟੀਆਂ ਹੀ ਰਹਿ ਜਾਣ।
ਇੰਨੀ ਭਾਰੀ ਚੇਨ?
ਹਾਂ।
ਫਿਰ ਏਦਾਂ ਕਰਾਂਗੇ, ਇੱਕੋ ਹੀ ਪੈਣੀ ਆ।
ਤੇ ਮੈਂ ਕਿਹੜਾ ਦੱਸ ਕਹਿਣ ਦਈ ਆ।
ਸਾਰੇ ਰਲ ਕੇ ਨਾ ਇੱਕ ਹੀ ਚੈਨ, ਜਿਹੜੇ ਸਾਰੇ ਨੇ ਅੱਡ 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 ਚੀਜ਼ਾਂ ਪਾਣੀਆਂ ਨੇ ਨਾ, ਉਹ ਸਾਰਿਆਂ ਨੂੰ ਕਹਾਂਗੇ ਤੁਸੀਂ ਸਾਰੇ ਬਣਵਾਉਣ ਨੂੰ ਰਹਿਣ ਦਿਓ, ਸਾਰੇ ਹਿੱਸਾ ਪਾ ਲਓ ਤੇ ਇਹਨੂੰ ਸੰਗਲ ਹੀ ਬਣਵਾ ਦਿਓ।
ਮੰਮੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਆਪਣੀ ਦੋਹਤੀ ਨੂੰ ਸੰਦਲ ਪਵਾਉਣਾ ਜੇ?
ਨਹੀਂ ਤੇ ਹੋਰ ਕੀ ਆ?
ਹਾਂ, ਤੁਸੀਂ
ਕੋਈ ਇਸੇ ਬਹਾਨੇ ਮੇਰਾ ਪੁੱਤ ਹੱਸਿਆ ਤੇ ਸਹੀ। ਹੁਣ ਕੋਈ ਨਾ ਕੋਈ ਗੱਲ ਕਰਕੇ ਮੈਂ ਤੈਨੂੰ ਹਸਾਣਾ ਤੇ ਤੂੰ ਫਿਕਰ ਨਾ ਕਰ, ਵਧੀਆ ਚੀਜ਼ ਬਣੇਗੀ।
ਹਾਂ,
ਮੈਂ ਗੋਲਡੀ ਨਾਲ ਗੱਲ ਕਰ ਲੂੰਗੀ। ਗੋਲਡੀ ਨੂੰ ਪਤਾ ਹੈ ਇੱਕ ਇੱਕ ਤੇ ਸਾਡੀ ਪਨੇਵੀਂ ਹੈ, ਜੋ ਕੁਝ ਕਰਨਾ ਸੀ ਉਹਦੇ ਵਾਸਤੇ ਹੀ ਕਰਨਾ, ਸੋਹਣਾ ਕਰੇਗਾ, ਤੂੰ ਫਿਕਰ ਨਾ ਕਰ, ਟੈਨਸ਼ਨ ਨਾ ਲੈ
ਚਲੋ ਠੀਕ ਹੈ ਮੰਮੀ, ਤੁਹਾਡੇ ਹੁੰਦਿਆਂ ਮੈਨੂੰ ਕੋਈ ਟੈਨਸ਼ਨ ਨਹੀਂ।
ਬਸ।
ਤੁਹਾਨੂੰ ਕੋਈ ਫਿਕਰ ਨਹੀਂ। ਤੁਹਾਡੀ ਕੁੜੀ ਆਈ ਹੈ, ਕੋਈ ਠੰਡਾ ਹੀ ਪੁੱਛ ਲਵਾਂ, ਇੰਨੀ ਗਰਮੀ ਪੈਣ ਡਈ। ਨਹੀਂ, ਤੁਹਾਡੇ ਘਰ ਹੁਣ ਕੋਈ ਨਹੀਂਗਾ ਮੈਨੂੰ ਪੁੱਛਣ ਵਾਲਾ?
ਤੇ ਤੂੰ ਤੇ ਤੂੰ ਵੀ ਤੇ ਇਸ ਘਰ ਦੀ ਏਂ, ਤੂੰ ਕਿਹੜਾ ਬਗਾਨੇ ਘਰ। ਅੱਛਾ,
ਬੁਲਾਓ, ਮੈਨੂੰ ਨਹੀਂ ਪਤਾ, ਕਿਸੇ ਨੂੰ ਆਵਾਜ਼ ਦਿਓ, ਮੈਨੂੰ ਕੋਈ ਠੰਡਾ ਠੰਡਾ ਤੇ ਪਿਆਓ।
ਮੈਨੂੰ ਲੱਗਦਾ ਵੀ ਪਿਆ ਤੈਨੂੰ ਠੰਡੇ ਦੀ ਲੋੜ ਵੀ ਪੈਂਦੀ ਵੀ।
ਹੂੰ ਹੂੰ
ਕੋਈ ਵਿਖਦਾ ਵੀ ਨਹੀਂ। ਪੂ- ਕਿਰਨ, ਪੂਜਾ ਨੇ ਆਵਾਜ਼ ਮਾਰ।
ਆਵਾਜ਼ ਦਿਓ।
ਨਹੀਂ ਤੇ ਇੰਨੀ ਆ ਸਾਹ ਤੇ ਲੈ ਮਗਰ ਪੈ ਜੰਨੀ ਏ।
ਆਪ ਹੀ ਮਛਰਾਈਆਂ ਹੀ ਆ।
ਤੂੰ ਵੀ ਨਾ ਬਸ। ਪੂਜਾ,
ਪੂਜਾ,
ਪੂਜਾ
ਉਹਨਾਂ ਨੂੰ ਨਹੀਂ ਸੁਣਨਾ।
ਨਹੀਂ ਆ ਜਾਏਗੀ, ਉਹਨੇ ਆਵਾਜ਼ ਸੁਣ ਲਈ ਹੈ ਮੇਰੀ, ਉਹ ਆ ਗਈ ਆਵਾਜ਼। ਪੂਜਾ,
ਹਾਂਜੀ।
ਨਿੱਕੀ ਮਟਕ ਮਟਕ ਕੇ ਪਈ ਪੂਜਾ ਤੁਰਦੀ ਏ।
ਹਾਂਜੀ ਹਾਂਜੀ।
ਪੂਜਾ।
ਹਾਂਜੀ ਚਾਚੀ ਜੀ, ਹਾਂਜੀ।
ਉਹ ਕਦੋਂ ਦੀ ਆਈ ਹੋਈ ਏ ਸੋਨੀਆ, ਨਾ ਕੋਈ ਪਾਣੀ ਨਾ ਕੋਈ ਧਾਨੀ। ਕੀ ਗੱਲ, ਘਰ ਕੋਈ ਕੋਲਡ ਡਰਿੰਕ, ਕੋਈ ਠੰਡਾ ਠੁੰਡਾ ਤੱਤਾ ਤੱਤਾ ਘਰ ਕੁਛ ਨਹੀਂ ਹੈਗਾ?
ਨਹੀਂ ਹੈਗਾ, ਮੈਂ ਲੈ ਕੇ ਆਨੀ ਹਾਂ।
ਤੇ ਫਿਰ ਤੁਸੀਂ ਇੰਜ ਖੁੱਡਾਂ 'ਚ ਵੜੀਆਂ ਹੋਈਆਂ ਤੇ ਪਤਾ ਨਹੀਂ ਤੁਹਾਡੀ ਗੱਲਾਂ ਹੀ ਨਹੀਂ ਪਈਆਂ ਮੁੱਕਦੀਆਂ। ਘਰ ਕੋਈ ਆਂਦਾ, ਉਹਨੂੰ ਘੱਟ ਤੋਂ ਘੱਟ ਚਾਹ ਪਾਣੀ ਤੇ ਪੁੱਛੀਦਾ। ਉਹਨੂੰ ਤੇ ਕਿਸੇ ਨੇ ਪਾਣੀ ਦਾ ਘੁੱਟ ਨਹੀਂ ਅਜੇ ਤੱਕ ਪੁੱਛੇਗਾ, ਘਰ ਦੀ ਧੀ ਆਈ। ਦੱਸ, ਤੂੰ ਤੇ ਬਿਲਕੁਲ ਹੀ ਹੱਦ ਹੀ ਭੰਨ ਛੱਡੀ ਏ।
ਨਹੀਂ ਨਹੀਂ, ਮੈਂ ਕੋਈ ਨਹੀਂ ਚਾਚੀ ਜੀ, ਮੈਂ ਲੈ ਕੇ ਆਈ ਆਈ।
ਹੁਣ ਅੱਧਾ ਘੰਟਾ ਨਾ ਲਾ ਦੀਂ, ਰੱਬ ਦਾ ਵਾਸਤਾ ਹੀ, ਛੇਤੀ ਛੇਤੀ ਲੈ ਕੇ ਆ। ਇੱਕ ਤੇ ਤੁਰਦੀਆਂ ਵੀ ਇੰਜ ਨੇ ਨਾ, ਮਹੀਨੇ ਬਾਅਦ ਤੇ ਰਸੋਈ 'ਚ ਪਹੁੰਚਦੀਆਂ ਨੇ।
ਘਰ ਦੀ ਧੀ, ਇਹ ਕਿਹੜਾ ਸਾਲ ਬਾਅਦ ਆਉਂਦੀ ਹੈ? ਇਹ ਵੀ ਰੋਜ਼ ਹੀ ਤੁਰੀ ਰਹਿੰਦੀ ਹੈ, ਆ ਜਾਂਦੀ ਹੈ ਚੱਬ ਪਾਣ ਕੋਈ ਨਾ ਕੋਈ।
ਮੰਮੀ, ਇਹਨਾਂ ਨੂੰ ਨਾ ਏਦਾਂ ਹੀ ਖਿੱਚ ਕੇ ਰੱਖਣਾ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜੇ ਤੁਸੀਂ ਇਹਨਾਂ ਨੂੰ ਖਿੱਚ ਕੇ ਨਾ ਨਾ ਰੱਖਿਆ, ਤੁਹਾਡੇ ਸਿਰ ਚੜ੍ਹ ਨੱਚਣਗੀਆਂ।
ਨੱਚਣ ਦਿੰਦੇ ਆ ਇਹਨਾਂ ਨੂੰ।
ਤੁਹਾਨੂੰ ਪਤਾ ਮੈਂ ਆਪਣੇ ਘਰ ਕਿਵੇਂ ਆਪਣਾ ਸਿੱਕਾ ਜਮਾਇਆ ਹੋਇਆ? ਮੇਰੀ ਸੱਸ ਤੱਕ ਮੇਰੇ ਅੱਗੇ ਨਹੀਂ ਬੋਲ ਸਕਦੀ, ਕਿਸੇ ਦੀ ਜੁਰਤ ਕੀ ਆ ਮੇਰੇ ਅੱਗੇ ਬੋਲ ਜਾਏ। ਤੁਹਾਡੀ ਧੀ ਨਾ ਰਾਜ ਕਰਦੀ ਪਈ ਆਪਣੇ ਘਰ।
ਤੇ ਰਾਜ ਕਰਨਾ ਨਹੀਂ, ਇੰਨਾ ਘਰ ਭਰ ਛੜਿਆ ਉਹਨਾਂ ਦਾ। ਮੈਂ ਕਹਿੰਦੀ ਕਿਹੜੀ ਦੁਨੀਆ ਦੀ ਚੀਜ਼ ਜਿਹੜੀ ਅਸੀਂ ਦਿੱਤੀ ਨਹੀਂ ਹੈਗੀ। ਇਸੇ ਕਰਕੇ ਦਿੱਤੀ ਹੈ ਨਾ ਵੀ ਸਾਡੀ ਧੀ ਰਾਜ ਕਰੇ ਉੱਥੇ, ਇਹਨੂੰ ਕਿਸੇ ਚੀਜ਼ ਦੀ ਦਿੱਕਤ ਨਾ ਹੋਵੇ। ਇਸੇ ਕਰਕੇ ਧੀਆਂ ਨੂੰ ਇੰਨਾ ਕੁਛ ਦੇਈਦਾ ਵੀ ਮੂੰਹ ਬੰਨਿਆ ਰਵੇ ਉਹਨਾਂ ਦਾ। ਕੀ ਹੋਇਆ ਹੀ ਨਹੀਂ? ਤਾੜੀਆਂ ਵੀ ਮਾਰਦੀਆਂ ਨਹੀਂ, ਕੀ ਹੋ ਗਈ?
ਵਾਹ ਵਾਹ ਦਾਦੀ ਵਾਹ, ਕੀ ਸਿੱਖਿਆ ਦੇਣ ਦੇ ਜੇ ਭੂਆ ਨੂੰ? ਇਹੀ ਕੁਝ ਜੇ ਮੰਮੀ, ਚਾਚੀ ਜਾਂ ਵੱਡੀ ਮੰਮਾ ਕਰਨ ਫੇਰ?
ਨੀ ਤੂੰ ਤੇ ਚੁੱਪ ਹੀ ਕਰ ਜਾ, ਤੂੰ ਤੇ ਮੈਨੂੰ ਚੰਗੀ ਹੋਈ ਨਹੀਂ ਲੱਗਦੀ। ਮੈਂ ਨਾ ਭਤੀਜਾ ਚਾਹੁੰਦੀ ਸੀ, ਤੂੰ ਪਤਾ ਨਹੀਂ ਕਿੱਥੋਂ ਹੋ ਗਈ ਆ ਸਾਡੇ ਘਰ।
ਆ ਕੀ ਬੋਲਣ ਦੇ ਜੇ ਤੁਸੀਂ? ਬੋਲਣ ਲੱਗਿਆ ਨਾ ਥੋੜਾ ਬਹੁਤਾ ਸੋਚ ਸਮਝ ਕੇ ਤੋਲ ਮੋਲ ਕੇ ਬੋਲਣਾ ਚਾਹੀਦਾ ਵਾ। ਮੰਨਿਆ ਵਾ ਤੁਹਾਡੀ ਜ਼ੁਬਾਨ ਜਦੋਂ ਵੀ ਉਗਲਦੀ ਹੈ ਨਾ, ਜ਼ਹਿਰ ਹੀ ਉਗਲਦੀ ਆ, ਪਰ ਥੋੜਾ ਜ਼ਹਿਰ ਬਚਾ ਕੇ ਰੱਖੋ।
ਨੀ ਮਹਾਰਾਣੀਏ, ਤੂੰ ਤੇ ਚੁੱਪ ਹੀ ਕਰ ਜਾ।
ਇੰਨਾ ਜ਼ਹਿਰ
ਗੱਲ ਕਿਸੇ ਦੀ ਹੁੰਦੀ ਹੈ, ਤੇਰਾ ਤੇ ਵਿੱਚ ਟਪਕਣਾ ਬੜਾ ਹੀ ਜ਼ਰੂਰੀ ਹੈ। ਤੇਰੀ ਬਕਵਾਸ ਨਾ ਵੱਧਦੀ ਜਾਂਦੀ ਪਈ ਇਸ ਘਰ 'ਚ।
ਜੇ ਮੇਰੀ ਬਕਵਾਸ ਵਧਣ ਦੀ ਹੈ ਨਾ, ਤੇ ਘੱਟ ਤੁਸੀਂ ਵੀ ਨਹੀਂ ਕਰਦੇ। ਬਕਵਾਸ ਤੁਸੀਂ ਵੀ ਓਨੀ ਬਰਾਬਰ ਦੀ ਕਰਦੇ ਜੇ ਜਿੰਨੀ ਮੈਂ ਕਰਦੀ ਆ। ਤੇ ਮੇਰੀ ਗੱਲ ਧਿਆਨ ਦੇ ਨਾਲ ਸੁਣ ਲਓ, ਇਸ਼ਿਕਾ ਬਾਰੇ ਕੋਈ ਵੀ ਬਕਵਾਸ ਕਰਨ ਦੀ ਲੋੜ ਨਹੀਂ। ਮੇਰੀ ਗੱਲ ਸੁਣੋ, ਬੜਾ ਇਸ਼ਿਕਾ ਨੂੰ ਕਹਿਣ ਦੇ ਜੇ, ਜੇ ਇਹੋ ਹੀ ਲਫ਼ਜ਼ ਤੁਹਾਡੇ ਸਹੁਰੇ ਵਾਲੇ ਕਹਿਣ ਕਿ ਸਾਨੂੰ ਤੇ ਕੁੜੀ ਨਹੀਂ ਚਾਹੀਦੀ ਸੀ, ਪਤਾ ਨਹੀਂ ਕਿੱਥੋਂ ਪੱਥਰ ਹੋ ਗਿਆ, ਕਿਵੇਂ ਦਾ ਫੀਲ ਹੋਊਗਾ?
ਤੂੰ ਨਾ ਚੁੱਪ ਕਰ ਜਾ, ਮੇਰੀ ਕੁੜੀ ਬਾਰੇ ਇੱਕ ਲਫ਼ਜ਼ ਵੀ ਨਾ ਮੂੰਹੋਂ ਕੱਢੀ।
ਓ ਹੋ ਹੋ, ਦਰਦ ਹੋਈ, ਬੜੀ ਦਰਦ ਹੋਈ ਲੱਗਦਾ। ਅੰਦਰ ਤੱਕ ਲੱਗੀ ਨਾ ਸੱਟ, ਲੱਗੀ ਨਾ? ਜਿੱਦਾਂ ਤੁਹਾਨੂੰ ਲੱਗੀ ਹੈ ਨਾ, ਉਦਾਂ ਹੀ ਇਹ ਵੀ ਕਿਸੇ ਦੀ ਕੁੜੀ ਆ। ਇਹਦੇ ਬਾਰੇ ਫਾਲਤੂ ਬਕਵਾਸ ਕਰਨ ਦੀ ਲੋੜ ਨਹੀਂ। ਜਿਵੇਂ ਤੁਹਾਨੂੰ ਆਪਣੀ ਕੁੜੀ ਦਾ ਸੁਣ ਕੇ ਬੜਾ ਹੀ ਬੁਰਾ ਲੱਗਾ, ਜੇ ਇਹਦੀ ਮੰਮੀ ਇਹਦੇ ਬਾਰੇ ਸੁਣੇਗੀ ਉਹਨੂੰ ਕਿਵੇਂ ਦਾ ਲੱਗੇਗਾ?
ਤੂੰ ਸਾਰਿਆਂ ਦੀ ਜੱਜ ਬਣਨ ਦਾ ਠੇ- ਮੰਮੀ ਇੱਕ ਮਿੰਟ, ਮੰਮੀ ਇੱਕ ਮਿੰਟ, ਮੰਮੀ ਇੱਕ ਮਿੰਟ।
ਸੋਨੀਆ ਨਹੀਂ, ਸੋਨੀਆ ਨਹੀਂ।
ਤੂੰ ਸਾਰਿਆਂ ਦੀ ਜੱਜ ਬਣਨ ਦਾ ਠੇਕਾ ਲੈ ਰੱਖਿਆ ਵਾ?
ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਇਸ ਘਰ 'ਚ, ਜਿੱਥੇ ਮਰਜ਼ੀ ਜਾਓ, ਜੋ ਮਰਜ਼ੀ ਕਰੋ। ਮੇਰੀ ਗੱਲ ਧਿਆਨ ਦੇ ਨਾਲ ਇੱਕ ਸੁਣ ਲਾ ਤੂੰ ਵੀ। ਆ ਮੂੰਹ ਚੁੱਕ ਕੇ ਦੂਜੇ ਦਿਨ ਨਾ ਸਾਡੇ ਘਰ ਨਾ ਵੜਿਆ ਕਰ।
ਸੁਣਾ।
ਹੁਣ ਇਹ ਨਾ ਕਹੀਂ ਮੇਰਾ ਘਰ ਆ, ਮੇਰੇ ਪੇਕੇ ਆ। ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ, ਉਹਨਾਂ ਦਾ ਅਸਲੀ ਘਰ ਸਹੁਰੇ ਪਰਿਵਾਰ ਹੀ ਹੁੰਦਾ ਵਾ।
ਕਿਰਨ,
ਮੈਨੂੰ ਨਾ ਸਮਝਾਓ, ਇਹਨੂੰ ਸਮਝਾਓ ਕਿ ਮੇਰੇ ਨਾਲ ਮੂੰਹ ਲਾਉਣ ਦੀ ਲੋੜ ਨਹੀਂ ਆ ਤੇ ਮੇਰੀ ਧਿਆਨ ਦੇ ਨਾਲ ਗੱਲ ਸੁਣ। ਦੂਜੇ ਦਿਨ ਸਾਡੇ ਘਰ ਨਹੀਂ ਵੜਨਾ। ਜੇ ਅੱਜ ਤੋਂ ਬਾਅਦ ਆਣਾ ਵਾ ਨਾ, ਆਪਣੀ ਸੱਸ ਦੇ ਨਾਲ ਇਸ ਘਰ ਦੇ ਵਿੱਚ ਆਈ, ਕੱਲੀ ਮੂੰਹ ਚੁੱਕ ਕੇ ਨਾ ਆਈ। ਤੇ ਅੱਜ ਤੋਂ ਬਾਅਦ ਜੇ ਤੂੰ ਇਸ਼ਿਕਾ ਬਾਰੇ ਇੱਕ ਸ਼ਬਦ ਵੀ ਬੋਲਿਆ ਨਾ, ਤੇ ਮੇਰੇ ਤੋਂ ਬੁਰਾ ਇਸ ਘਰ ਦੇ ਵਿੱਚ ਕੋਈ ਵੀ ਨਹੀਂ ਹੋਊਗਾ। ਤੂੰ ਆਪਣਾ ਹਿਸਾਬ ਲਗਾ ਲਵੀਂ ਉਦੋਂ।
ਕਿ ਕਿਰਨ ਉਸ ਘਰ ਦੀ ਧੀ ਏ, ਕਿਵੇਂ ਬੋਲਦੀ ਪਈ ਏ?
ਮੰਮੀ, ਇਹੋ ਜਿਹੀ ਧੀ ਨੂੰ ਅੱਗ ਲੱਗੇ ਜਿਹੜੀ ਕਿਸੇ ਨੂੰ ਕੁਝ ਸਮਝਦੀ ਨਹੀਂ ਆ। ਫੀਲਿੰਗਸ ਹੈ ਇਹਦੇ ਅੰਦਰ? ਕੀ ਫੀਲਿੰਗਸ ਹੈਗੀਆਂ ਇਹਦੇ ਅੰਦਰ ਜਿਹੜੀ ਕਿ ਆਪਣੀ ਭਤੀਜੀ ਬਾਰੇ ਇੰਨੀ ਬਕਵਾਸ ਕਰਨ ਦੀ ਆ?
ਨਹੀਂ, ਤੈਨੂੰ ਨਾ ਹੱਥ ਜੋੜ ਜੋੜ ਕਹੀਦਾ, ਤੈਨੂੰ ਕੀ ਲੈਣਾ ਦੇਣਾ, ਤੂੰ ਕਿਉਂ ਕਹਿੰਨੀ ਏ?
ਮੈਂ ਆਪਣੀ ਬੇਇੱਜ਼ਤੀ ਕਰਵਾਈ ਜਾਵਾਂ?
ਤੂੰ ਤੇ ਤੂੰ ਬੇਇੱਜ਼ਤੀ ਜਾਣ ਕੇ ਕਰਾਂਦੀ ਪਈ ਏ।
ਮੈਂ ਇਸ਼ਿਤਾ ਨਾਲ ਗੱਲ ਕਰਨ ਡਈ ਆ, ਕਿਰਨ ਦੀ ਕੀ ਲੋੜ ਹੈ ਵਿੱਚ ਗੱਲ ਦੇ ਆਉਣ ਦੀ?
ਕਿਉਂ ਨਹੀਂ ਲੋੜ ਮੇਰੀ? ਇਸ਼ਿਕਾ ਇਸ ਘਰ ਦੀ ਕੁਛ ਲੱਗਦੀ ਨਹੀਂ?
ਨੀ ਬੇਬੇ,
ਜਿਸ ਤਰ੍ਹਾਂ ਤੂੰ ਇਸ ਘਰ ਦੀ ਧੀ ਆ ਨਾ, ਉਸ ਤਰ੍ਹਾਂ ਇਹ ਵੀ ਇਸ ਘਰ ਦੀ ਧੀ ਆ। ਅੱਜ ਤੋਂ ਬਾਅਦ ਇਹਦੇ ਬਾਰੇ ਬਕਵਾਸ ਕਰਨ ਦੀ ਲੋੜ ਨਹੀਂ ਤੇ ਅੱਜ ਤੋਂ ਬਾਅਦ ਇਸ ਘਰ ਦੇ ਵਿੱਚ ਵੜਨ ਦੀ ਲੋੜ ਨਹੀਂ। ਚੱਲ ਆ, ਚੱਲ ਇਸ਼ਿਕਾ, ਇਹਨਾਂ ਦੇ ਮੂੰਹ ਨਹੀਂ ਲੱਗਣਾ ਆਪਾਂ।
ਤੁਹਾਡੀ ਕੁੜੀ ਦੀ ਨਾ ਬਸ ਇਹੀ ਇੱਜ਼ਤ ਰਹਿ ਗਈ ਪੇਕੇ ਘਰ। ਹਾਏ, ਮੇਰੀ ਮਾਂ ਦੇ ਹੁੰਦਿਆਂ ਮੇਰਾ ਹਾਲ ਹੈ। ਕੱਲ ਦੀ ਆਈ ਕਿਰਨ ਮੇਰੀ ਕਿੰਨੀ ਬੇਇੱਜ਼ਤੀ ਕਰ ਗਈ ਹੈ ਮੰਮੀ।
ਚੱਲ ਚੁੱਪ ਕਰ, ਕੋਈ ਗੱਲ ਨਹੀਂ, ਦੋ ਮਿੰਟ ਗਰਮਾ ਗਰਮੀ ਚ ਗੱਲ ਹੋ ਗਈ, ਕੋਈ ਗੱਲ ਨਹੀਂ।
ਤੁਸੀਂ ਕੁਝ ਕਹਿ ਨਹੀਂ ਸੀ ਸਕਦੇ ਉਹਨੂੰ, ਪਰ ਥੋੜੀ ਜਿਹੀ ਗੱਲ ਕਰਕੇ ਗੱਲ ਮੁਕਾ ਦਿੱਤੀ।
ਤੂੰ ਕਹਿੰਦੀ ਬੋਲੋ, ਕੀ ਬੋਲਾਂ? ਵੇਖਿਆ ਨਾ ਕਿਵੇਂ ਬੋਲਦੀ ਹੈ ਕਿਰਨ? ਜਿਵੇਂ ਉਹਨੇ ਤੈਨੂੰ ਸੁਣਾਈਆਂ ਨੇ ਨਾ, ਇਸ ਤੋਂ ਦਸ ਗੁਣਾ ਜ਼ਿਆਦਾ ਉਹਨੇ ਮੈਨੂੰ ਸੁਣਾ ਧਰਨੀਆਂ ਨਹੀਂ।
ਤੁਹਾਡਾ ਨਾ ਕਿਸੇ ਦਾ ਕੁਝ ਨਹੀਂ ਹੋ ਸਕਦਾ। ਕਰਾਈ ਜੋ ਮੇਰੀ ਬੇਇੱਜ਼ਤੀ, ਮੈਨੂੰ ਨਹੀਂ ਪਤਾ ਹੈਗਾ।
ਮੈਂ ਕੀ ਕਰਾਂ, ਮੈਂ ਤੇ ਬੜੀ ਬੁਰੀ ਫਸ ਗਈ ਹਾਂ। ਇੱਕ ਪਾਸੇ ਆਹ ਖਲੋ ਤੇਰੇ ਨੂੰਹ ਪੁੱਤ ਤੇ ਇੱਕ ਪਾਸੇ ਧੀ ਖਲੋ ਗਈ ਏ। ਮੇਰੀ ਜਾਨ ਲੈ ਲੋ।
ਕਿਰਨ।
ਦੀਦੀ ਤੁਸੀਂ?
ਹਾਂ ਕਿਰਨ, ਮੇਰੀ ਗੱਲ ਸੁਣ।
ਹਾਂਜੀ ਦੱਸੋ।
ਮੈਂ ਨਾ ਤੇਰਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਧੰਨਵਾਦ ਕਾਹਦਾ?
ਮੈਂ ਨਾ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ। ਤੂੰ ਜਿਹੜਾ ਅੱਜ ਉਹਨੂੰ ਸੋਨੀਆ ਨੂੰ ਬੋਲੀ ਆ ਨਾ, ਬਹੁਤ ਵਧੀਆ ਕੀਤਾ ਤੂੰ। ਮੈਂ ਤੇ ਅੱਜ ਤੱਕ ਆਪਣੀ ਕੁੜੀ ਵਾਸਤੇ ਨਹੀਂ ਬੋਲ ਸਕੀ। ਚਲੋ ਕੋਈ ਤੇ ਆਇਆ ਇਸ ਘਰ 'ਚ ਬੋਲਣ ਵਾਲਾ ਕਿ ਸਹੀ ਕੀ ਹੈ ਤੇ ਗਲਤ ਕੀ ਹੈ।
ਦੀਦੀ, ਤੁਸੀਂ ਅੱਜ ਤੱਕ ਨਹੀਂ ਬੋਲ ਸਕੇ ਨਾ, ਤਾਂ ਕਰਕੇ ਤੁਹਾਡੀ ਚੁੱਪੀ ਦਾ ਨਾਜਾਇਜ਼ ਫਾਇਦਾ ਚੁੱਕਣ ਦੇ ਸੀ। ਨਾਲੇ ਸੋਨੀਆ ਦੀ ਇੰਨੀ ਹਿੰਮਤ ਕਿਵੇਂ ਪੈ ਗਈ ਕਿ ਉਹ ਇੰਨੀ ਜ਼ਿਆਦਾ ਇਹੋ ਜਿਹੇ ਲਫ਼ਜ਼ ਇਸ਼ਿਕਾ ਦੇ ਲਈ ਯੂਜ਼ ਕਰੇ? ਜੇ ਉਹ ਇਸ ਘਰ ਦੀ ਧੀ ਆ ਨਾ, ਤੇ ਇਸ਼ਿਕਾ ਵੀ ਇਸ ਘਰ ਦੀ ਧੀ ਆ। ਨਾਲੇ ਅੱਜ ਕੱਲ੍ਹ ਕੁੜੀ ਮੁੰਡੇ 'ਚ ਕੀ ਫਰਕ ਆ? ਕੁੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਅੱਗੇ ਹੈਗੀਆਂ ਵਾ। ਕੁੜੀਆਂ ਕਿੱਥੇ ਤੱਕ ਪਹੁੰਚ ਗਈਆਂ ਤੇ ਇਹਨਾਂ ਦੀ ਘਟੀਆ ਸੋਚ ਹਜੇ ਤੱਕ ਇੱਥੇ ਹੀ ਪਈ ਆ।
ਤੂੰ ਸਹੀ ਕਿਹਾ ਕਿਰਨ, ਤੇਰਾ ਨਾ ਇਸ ਗੱਲੋਂ ਬਹੁਤ ਬਹੁਤ ਧੰਨਵਾਦ ਕਿ ਤੂੰ ਉਹਨਾਂ ਦੀ ਬਜਾਏ ਇਸ਼ਿਕਾ ਦੀ ਸਾਈਡ ਲਈ।
ਮੈਂ ਤੇ ਹਮੇਸ਼ਾ ਇਸ਼ਿਕਾ ਦੇ ਨਾਲ ਆ। ਤੇ ਤੁਸੀਂ ਵੀ ਮੇਰੀ ਗੱਲ ਸੁਣੋ, ਤੁਹਾਨੂੰ ਵੀ ਇਹ ਫਾਲਤੂ ਦਾ ਜ਼ੁਲਮ ਸਹਿਣ ਦੀ ਲੋੜ ਨਹੀਂ ਹੈਗੀ। ਤੁਸੀਂ ਕਿਉਂ ਸਹਿੰਦੇ ਜੇ ਸਾਰਾ ਕੁਝ? ਮੈਨੂੰ ਅੱਜ ਤੱਕ ਸਮਝ ਨਹੀਂ ਆਈ, ਤੁਸੀਂ ਕਿਉਂ ਨਹੀਂ ਇਹਨਾਂ ਦੇ ਖਿਲਾਫ ਆਵਾਜ਼ ਉਠਾਉਂਦੇ?
ਕਿਰਨ, ਮੈਂ ਕੀ ਕਰਾਂ? ਕਿਹਨੂੰ ਮੈਂ ਟੈਨਸ਼ਨ ਦੇਵਾਂ? ਆਪਣੀ ਮਾਂ ਨੂੰ? ਮੈਂ ਤੇ ਅੱਜ ਤੱਕ ਉਹਨੂੰ ਕੁਝ ਦੱਸਿਆ ਹੀ ਨਹੀਂ, ਤੇ ਜੇ ਮੈਂ ਉਹਨੂੰ ਕੁਝ ਦੱਸਾਂ ਤੇ ਉਹ ਵਿਚਾਰੀ ਇਕੱਲੀ ਨੇ ਤੇ ਆਪਣਾ ਰੋ ਰੋ ਕੇ ਕੀ ਹਾਲ ਕਰ ਲੈਣਾ ਸੀ। ਉਹ ਵਿਚਾਰੀ ਮੇਰੀ ਟੈਨਸ਼ਨ ਲਵੇ ਕਿ ਆਪਣੇ ਆਪ ਨੂੰ ਇਸ ਉਮਰ 'ਚ ਦੇਖੇ। ਇਸ ਲਈ ਮੈਂ ਉਹਨੂੰ ਕਦੀ ਕੁਝ ਦੱਸਿਆ ਹੀ ਨਹੀਂ ਤੇ ਨਾ ਮੈਂ ਨਾ ਅੱਗੇ ਕੁਝ ਬੋਲੀ ਆ।
ਕੋਈ ਗੱਲ ਨਹੀਂ ਦੀਦੀ, ਹੁਣ ਤੁਹਾਨੂੰ ਨਾ ਚੁੱਪ ਰਹਿਣ ਦੀ ਲੋੜ ਨਹੀਂ, ਕਿਉਂਕਿ ਮੈਂ ਆ ਗਈ ਹਾਂ। ਤੇ ਮੇਰੇ ਮਾਪਿਓ ਨੇ ਇਹੋ ਹੀ ਸਿਖਾਇਆ ਵਾ ਕਿ ਇਹਨਾਂ ਵਰਗਿਆਂ ਦੇ ਅੱਗੇ ਕਦੀ ਝੁਕਣਾ ਨਹੀਂ। ਆਪਾਂ ਅੱਜ ਦੀਆਂ ਕੁੜੀਆਂ ਵਾਂ, ਆਪਾਂ ਕਿਉਂ ਅਬਲਾ ਨਾਰੀ ਬਣ ਕੇ ਰਹੀਏ, ਉਹ ਵੀ ਇਹਨਾਂ ਵਰਗਿਆਂ ਅੱਗੇ? ਉਹ ਇੰਨੀ ਬਦਤਮੀਜ਼ੀ ਤੇ ਮੈਂ ਆਪਣੇ ਘਰ 'ਚ ਨਹੀਂ ਕਿਸੇ ਦੀ ਸਹੀ, ਤੇ ਇਹ ਕੌਣ ਹੁੰਦੇ ਮੈਨੂੰ ਇਸ ਤਰ੍ਹਾਂ ਗੱਲ ਕਰਨ ਵਾਲੇ? ਨਾਲੇ ਮੇਰੀ ਗੱਲ ਸੁਣੋ, ਇਹ ਸਾਡੀ ਸਕੀ ਨਨਾਣ ਆ। ਜੇ ਤੇ ਸਾਡੀ ਸਕੀ ਨਨਾਣ ਹੋਵੇ ਫੇਰ ਆਪਾਂ ਉਹਦੀਆਂ ਚਾਰ ਗੱਲਾਂ ਸੁਣੀਏ। ਉਹ ਇਹਦੀਆਂ ਆਪਾਂ ਚਾਰ ਗੱਲਾਂ ਕਿਉਂ ਸੁਣੀਏ? ਇਹਦੀਆਂ ਗੱਲਾਂ ਸੁਣਦੀ ਆ ਸਾਡੀ ਜੁੱਤੀ।
ਜੁੱਤੀ।
ਚਲੋ ਆਓ ਆਪਾਂ ਚੱਲੀਏ।
ਚਲੋ।
ਤੁਸੀਂ ਕਿਉਂ ਰੋਣ ਡੇ ਜੇ? ਤੁਹਾਨੂੰ ਕੀ ਹੋਇਆ ਵਾ? ਕੀ ਗੱਲ ਹੋਈ ਆ?
ਗੋਲਡੀ, ਤੂੰ ਮੈਨੂੰ ਨਾ ਮੇਰੇ ਘਰ ਛੱਡ ਆ।
ਆਹੋ ਤੇ ਛੱਡ ਉਹਨਾਂ ਵਾ, ਪਰ ਰੋਣ ਵਾਲੀ ਇਹ ਚ ਕਿਹੜੀ ਗੱਲ ਹੈ?
ਤੇਰੀ ਜਨਾਨੀ ਨੇ ਨਾ ਮੇਰੀ ਬੇਇੱਜ਼ਤੀ ਕਰਨ ਦਾ ਨਾ ਠੇਕਾ ਲੈ ਲਿਆ। ਉਹਨੇ ਮੈਨੂੰ ਸਾਫ਼ ਮੇਰੀ ਮੰਮੀ ਦੇ ਸਾਹਮਣੇ ਮੈਨੂੰ ਕਹਿ ਤਾ ਕਿ ਦੀਦੀ, ਇਹ ਤੁਹਾਡਾ ਘਰ ਨਹੀਂ ਗਾ, ਕੁੜੀਆਂ ਦਾ ਅਸਲੀ ਘਰ ਉਹਦਾ ਸਹੁਰਾ ਪਰਿਵਾਰ ਹੁੰਦਾ ਹੈ। ਤੇ ਫਿਰ ਮੈਂ ਇੱਥੇ ਆ ਕੇ ਹੀ ਕਰਨਾ? ਮੈਂ ਬੇਇੱਜ਼ਤੀ ਕਰਾਣੀ ਤੇਰੀ ਜਨਾਨੀ ਕੋਲੋਂ?
ਕਿਰਨ ਨੇ ਕਿਹਾ ਤੁਹਾਨੂੰ?
ਤੇ ਹੋਰ ਕਿੰਨੇ ਕਹਿਣਾ? ਕਿਰਨ ਨੇ ਮੇਰੀ ਬੇਇੱਜ਼ਤੀ ਕਰਨ ਦਾ ਦਿਨ ਰਾਤ ਠੇਕਾ ਲੈ ਲਿਆ।
ਇਹਦੀ ਨਾ ਜ਼ਬਾਨ ਜ਼ਿਆਦਾ ਹੀ ਖੁੱਲੀ ਜਾਣ ਡਈ, ਮੈਂ ਹਿਸਾਬ ਲਾਉਣ ਡਿਆ। ਇਹਨੂੰ ਕੋਈ ਛੋਟੇ ਵੱਡੇ ਦਾ ਲਿਹਾਜ਼ ਰਿਹਾ ਹੀ ਨਹੀਂ ਆ।
ਗੋਲਡੀ, ਇਸ ਤਰ੍ਹਾਂ ਦੀ ਟੋਨ 'ਚ ਤੇ ਕਦੀ ਮੇਰੇ ਸਹੁਰੇ ਪਰਿਵਾਰ ਨੇ ਮੇਰੇ ਨਾਲ ਗੱਲ ਨਹੀਂ ਕੀਤੀ। ਮੇਰੇ ਆਪਣੇ ਆਪਣੇ ਪੇਕੇ ਘਰ 'ਚ ਮੇਰੀ ਇੰਨੀ ਬੇਇੱਜ਼ਤੀ ਹੋਣ ਡਈ ਹੈ।
ਦੀਦੀ, ਤੁਸੀਂ ਨਾ ਫਿਕਰ ਨਾ ਕਰੋ। ਇਹਨੂੰ ਨਾ
ਤੈਨੂੰ ਨਹੀਂ ਪਤਾ, ਉਹਨੇ ਮੈਨੂੰ ਇੱਥੋਂ ਤੱਕ ਕਹਿ ਤਾ, ਤੂੰ ਤੇ ਦੀਦੀ ਰੋਜ਼ ਹੀ ਮੂੰਹ ਚੁੱਕ ਇੱਥੇ ਆ ਜਾਨੀ ਆ, ਤੂੰ ਕਿਹੜਾ ਮੇਰੀ ਸਕੀ ਨਨਾਣ ਆ, ਇੱਥੇ ਹਿਸਾਬ ਨਾਲ ਆਇਆ ਕਰ। ਹਾਏ, ਮੇਰੇ ਪੇਕਿਆਂ ਦੇ ਹੁੰਦੇ ਮੈਂ ਕਿਰਨ ਦੀ ਇੰਨੀਆਂ ਗੱਲਾਂ ਸੁਣਾ, ਕਿੰਨੀ ਕੁ ਮੈਂ ਉਹਦੇ ਕੋਲੋਂ ਬੇਇੱਜ਼ਤੀ ਕਰਾਈ ਜਾਵਾਂ ਰੋਜ਼।
ਤੁਸੀਂ ਦੀਦੀ ਚੁੱਪ ਕਰੋ। ਇਹਨੂੰ ਤੇ ਨਾ ਜਰਾ ਵੱਡਿਆਂ ਦੀ ਨਾ ਇੱਜ਼ਤ ਕਿਸ ਤਰ੍ਹਾਂ ਕਰੀਦੀ ਆ, ਇਹਨੂੰ ਮੈਂ ਦੱਸਦਾ ਵਾਂ।
ਸੋਨੀਆ, ਕੀ ਹੋਇਆ ਹੈ? ਪੁੱਤ, ਕੀ ਗੱਲ ਹੈ? ਇੱਧਰ ਆ ਮੇਰੇ ਕੋਲ। ਕੀ ਹੋਇਆ?
ਕੁਛ ਨਹੀਂ ਹੋਇਆ ਮੰਮੀ। ਵੱਡੀ ਮੰਮਾ, ਤੁਸੀਂ ਵੀ ਗੱਲ ਨੂੰ ਰਹਿ ਨਹੀਂ ਦਿਓ ਹੁਣ।
ਕੀ ਗੱਲ ਹੈ? ਮੈਨੂੰ ਦੱਸ ਤੇ ਸਹੀ, ਕੀ ਹੋਇਆ?
ਮੇਰੀ ਇੰਨੀ ਬੇਇੱਜ਼ਤੀ ਤੁਹਾਡੇ ਘਰ ਹੁੰਦੀ ਪਈ ਹੈ, ਮੈਂ ਹੱਥ ਜੋੜੇ, ਅੱਜ ਤੋਂ ਬਾਅਦ ਮੈਂ ਤੁਹਾਡੇ ਘਰ ਨਹੀਂ ਆਣਾ ਹੈਗਾ।
ਉਹ ਕੀ ਗੱਲ ਕੀ? ਮੈਨੂੰ ਦੱਸ ਤੇ ਸਹੀ ਪੁੱਤ, ਕੀ ਗੱਲ ਹੈ? ਕੀ ਗੱਲ ਹੈ, ਦੱਸ।
ਕਿਰਨ ਨੇ ਤਾਂ ਮੈਨੂੰ ਸਾਫ਼ ਹੀ ਕਹਿ ਦਿੱਤਾ ਹੈ ਕਿ ਪੇਕੇ ਘਰ ਕੁੜੀਆਂ ਰੋਜ਼ ਨਹੀਂ ਆਉਂਦੀਆਂ, ਦੀਦੀ ਥੋੜੇ ਹਿਸਾਬ ਨਾਲ ਆਇਆ ਕਰੋ, ਤੁਸੀਂ ਤੇ ਰੋਜ਼ ਹੀ ਮੂੰਹ ਚੁੱਕ ਇੱਥੇ ਆ ਜਾਂਦੇ ਹੋ। ਮੈਂ ਹੁਣ ਇੰਨੀ ਬੇਇੱਜ਼ਤੀ ਨਹੀਂ ਕਰਾ ਸਕਦੀ ਮੰਮੀ। ਮੇਰੀ ਤੁਸੀਂ ਇੱਕ ਗੱਲ ਸੁਣ ਲਓ, ਨਾ ਮੈਂ ਥੱਲੇ ਤੁਹਾਡੇ ਕੋਲ ਆਣਾ ਜੇ, ਨਾ ਮੈਂ ਉੱਪਰ ਉਹਨਾਂ ਕੋਲ ਜਾਣਾ ਜੇ। ਬਸ ਮੇਰੀ ਬਸ ਹੋ ਗਈ ਹੈ, ਮੈਂ ਹੁਣ ਆਪਣੇ ਘਰ ਚੱਲਨੀ ਆ, ਮੈਂ ਨਹੀਂ ਇੱਥੇ ਆਣਾ ਮੰਮੀ।
ਪੁੱਤ, ਮੇਰੀ ਗੱਲ ਤੇ ਸੁਣ।
ਨਹੀਂ ਮੰਮੀ, ਨਹੀਂ ਮੰਮੀ। ਕਿਰਨ, ਤੂੰ ਮੈਨੂੰ ਕੀ ਕਿਹਾ ਸੀ ਕਿ ਕੁੜੀਆਂ ਪੇਕੇ ਘਰ ਰੋਜ਼ ਨਹੀਂ ਆਉਂਦੀਆਂ? ਵਿਚਾਰੀ ਕਿਰਨ, ਅੱਜ ਤੇ ਮੈਨੂੰ ਤੇ ਬੜਾ ਹੀ ਤਰਸ ਆਉਣ ਡਿਆ। ਟਿੱਲੀ ਤੇ ਮੈਂ ਲਾ ਚੱਲਨੀ ਆ, ਹੁਣ ਦੇਖੋ ਇਹ ਅੱਗ ਦਾ ਭਾਂਬੜ ਕਿਸ ਤਰ੍ਹਾਂ ਬਲਦਾ ਹੈ। ਹੁਣ ਦੇਖੀ ਕਿਰਨ, ਮੇਰਾ ਪੇਕਾ ਪਰਿਵਾਰ ਤੇਰਾ ਕੀ ਹਸ਼ਰ ਕਰਦਾ ਹੈ। ਮੈਂ ਆਪਣਾ ਕੰਮ ਹੁਣ ਕਰਤਾ ਹੈ। ਓਹ, ਇੱਕ ਗੱਲ ਤੇ ਮੈਂ ਭੁੱਲ ਹੀ ਗਈ, ਮੈਂ ਤੇ ਪੇਕੇ ਕਿਰਨ ਰੋਜ਼ ਹੀ ਆਵਾਂਗੀ। ਹੁਣ ਦੇਖੀ ਤੇਰਾ ਪੇਕਾ ਘਰ ਤੈਨੂੰ ਕਿਵੇਂ ਭੁਲਾਨੀ ਆ ਹੁਣ।